ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਸਤਿਕਾਰਯੋਗ ਭਾਈ ਗੁਰਦਾਸ ਜੀ ਦੇ ਸੰਬੰਧ ਵਿੱਚ ਹੈ। ਭਾਈ ਗੁਰਦਾਸ ਸਾਹਿਬ ਤੀਸਰੇ ਹਜ਼ੂਰ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਭਤੀਜੇ ਨੇ, ਬੀਬੀ ਭਾਨੀ ਜੀ ਦੇ ਭਰਾ ਲੱਗਦੇ ਨੇ ਤੇ ਪੰਜਵੇਂ ਹਜ਼ੂਰ ਗੁਰੂ ਅਰਜਨ ਪਾਤਸ਼ਾਹ ਦੇ ਮਾਮਾ ਜੀ ਲੱਗਦੇ ਨੇ ਭਾਈ ਗੁਰਦਾਸ ਸਾਹਿਬ। ਮਤਲਬ ਗੁਰੂ ਘਰ ਦੇ ਨਾਲ ਨੇੜਤਾ ਹੈ, ਗੁਰੂਆਂ ਦੇ ਨਾਲ ਉਹਨਾਂ ਦੀ ਰਿਸ਼ਤੇਦਾਰੀ ਹੈ, ਨੇੜੇ ਦਾ ਸੰਬੰਧ ਹੈ। ਭਾਈ ਗੁਰਦਾਸ ਜੀ ਦੇ ਸੰਬੰਧ ਵਿੱਚ ਇਹ ਗੱਲ ਮੈਂ ਤਾਂ ਕਰਨ ਲੱਗਾ ਕਿਉਂਕਿ ਕੁਛ ਇੱਦਾਂ ਦੇ ਸ਼ੰਕੇ ਸਾਡੀ ਕੌਮ ਦੇ ਅੰਦਰ ਪਾਏ ਗਏ, ਜਿਹੜੇ ਸ਼ੰਕੇ ਸਾਡੇ ਮਨ ਦੇ ਅੰਦਰ ਬਹੁਤ ਗਹਿਰੇ ਬਹਿ ਗਏ ਤੇ ਜਿਨ੍ਹਾਂ ਸ਼ੰਕਿਆਂ ਵਿੱਚੋਂ ਸਾਨੂੰ ਉੱਭਰਨ ਦੀ ਲੋੜ ਹੈ। ਅਸੀਂ ਇਹ ਗੱਲ ਕਹਿੰਦੇ ਹਾਂ ਵੀ ਭਾਈ ਗੁਰਦਾਸ ਸਾਹਿਬ ਦੀਆਂ ਲਿਖੀਆਂ ਹੋਈਆਂ ਵਾਰਾਂ ਜਾਂ ਉਹਨਾਂ ਦੀ ਲਿਖਤ ਜਾਂ ਉਹਨਾਂ ਦੀ ਬਾਣੀ ਭਾਈ ਗੁਰਦਾਸ ਸਾਹਿਬ ਦੀ, ਉਹ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਹੈ। ਮੈਂ ਆਮ ਬੋਲ ਬਾਣੀ ਦੇ ਅੰਦਰ ਬੜਿਆਂ ਲੋਕਾਂ ਕੋਲੋਂ ਸੁਣਿਆ ਵੀ ਭਾਈ ਗੁਰਦਾਸ ਦੀ ਬਾਣੀ, ਉਹਨਾਂ ਦੀਆਂ ਵਾਰਾਂ ਗੁਰੂ ਗ੍ਰੰਥ ਸਾਹਿਬ ਦੀ ਅਖੇ ਕੁੰਜੀ ਹੈ। ਮੈਂ ਜਦੋਂ ਇਹ ਲਫ਼ਜ਼ ਸੁਣਨਾ ਕਿਸੇ ਬਜ਼ੁਰਗ ਕੋਲੋਂ ਤੇ ਮਨ ਮੇਰਾ ਬੜਾ ਸ਼ਸ਼ੋ ਪੰਜੇ ਵਿੱਚ ਪੈ ਜਾਂਦਾ ਹੈ, ਬੜੀ ਉਧੇੜ ਬੁਣ ਵਿੱਚ ਚਲਾ ਜਾਂਦਾ ਹੈ ਵੀ ਕੁੰਜੀ ਹੈ ਨਾ ਜਿਹੜੀ, ਉਹ ਤਾਲੇ ਨਾਲੋਂ ਮਹਾਨ ਹੁੰਦੀ ਹੈ, ਕਿਉਂਕਿ ਤਾਲਾ ਕਿੰਨਾ ਵੀ ਮਹਿੰਗਾ ਹੋਵੇ, ਅਗਰ ਉਹਨੂੰ ਖੋਲ੍ਹਣ ਵਾਲੀ ਤਾਲੀ ਨਾ ਹੋਵੇ, ਕੁੰਜੀ ਨਾ ਹੋਵੇ ਤੇ ਤਾਲਾ ਖੁੱਲ੍ਹਦਾ ਹੀ ਨਹੀਂ ਹੈ। ਤਾਲੇ ਨਾਲੋਂ ਤਾਲੀ ਮਹਾਨ ਹੈ, ਜਿੰਦਰੇ ਨਾਲੋਂ ਕੁੰਜੀ ਮਹਾਨ ਹੈ। ਕੋਈ ਮਹਿਲ ਖੋਲ੍ਹਣਾ ਹੋਵੇ ਤਾਂ ਕੁੰਜੀ ਦੀ ਲੋੜ, ਕੋਈ ਦਫ਼ਤਰ ਖੋਲ੍ਹਣਾ ਹੋਵੇ ਤਾਂ ਕੁੰਜੀ ਦੀ ਲੋੜ, ਕੋਈ ਬੈਂਕ ਖੋਲ੍ਹਣਾ ਹੋਵੇ ਤਾਂ ਕੁੰਜੀ ਦੀ ਲੋੜ। ਕੁੰਜੀ ਦੀ ਬੜੀ ਮਹਾਨਤਾ ਹੈ। ਕੁੰਜੀ ਨੂੰ ਐਵੇਂ ਕਿਵੇਂ ਨਾ ਜਾਣੋ। ਕੁੰਜੀ ਨਾ ਮਿਲੇ ਤੇ ਮਹਿੰਗੀ ਤੋਂ ਮਹਿੰਗੀ ਮੋਟਰ ਕਾਰ ਵੀ ਸਟਾਰਟ ਨਹੀਂ ਹੁੰਦੀ, ਉਹ ਵੀ ਆਕੜ ਕੇ ਬਹਿ ਜਾਂਦੀ, ਮੈਂ ਨਹੀਂ ਹੁੰਦੀ। ਭਾਵੇਂ ਕਰੋੜ ਦੀ, ਚਾਰ ਕਰੋੜ ਦੀ ਕਾਰ ਖਰੀਦੀ ਹੋਵੇ, ਪਰ ਤੁਹਾਡੀ ਜੇਬ ਦੇ ਅੰਦਰ ਅਗਰ ਤਾਲੀ ਨਹੀਂ ਹੈ, ਕੁੰਜੀ ਨਹੀਂ ਹੈ, ਤੇ ਨਾ ਵਿੰਡੋ ਦਾ ਲੌਕ ਖੁੱਲ੍ਹਦਾ ਹੈ। ਅਗਰ ਵਿੰਡੋ ਦਾ ਲੌਕ ਖੁੱਲ੍ਹਾ ਹੋਇਆ, ਉਹਦੇ ਅੰਦਰ ਬਹੋਗੇ, ਸਟਾਰਟ ਹੀ ਨਹੀਂ ਹੋਏਗੀ, ਕਿਉਂਕਿ ਤਾਲੀ ਤੁਹਾਡੇ ਕੋਲ ਨਹੀਂ ਹੈ। ਕੁੰਜੀ ਨਾ ਮਿਲੇ ਘਰ ਦਾ ਦਰਵਾਜ਼ਾ ਨਹੀਂ ਖੁੱਲ੍ਹਦਾ। ਇਸ ਕਰਕੇ ਮੈਂ ਦੁਬਾਰਾ ਕਹਿ ਰਿਹਾ ਕਿ ਕੁੰਜੀ ਤਾਲੇ ਨਾਲੋਂ ਮਹਾਨ ਹੈ, ਕਿਉਂਕਿ ਤਾਲਾ ਖੁੱਲ੍ਹਣਾ ਹੀ ਕੁੰਜੀ ਦੇ ਨਾਲ ਹੈ। ਹੁਣ ਆਓ ਅਸਲ ਮੁੱਦੇ ਵੱਲ। ਭਗਤਾਂ ਦੀ ਬਾਣੀ ਭਾਈ ਗੁਰਦਾਸ ਸਾਹਿਬ ਤੋਂ ਪਹਿਲਾਂ ਦੀ ਬਾਣੀ ਹੈ। ਭਗਤਾਂ ਦੀ ਬਾਣੀ, ਸਾਰਿਆਂ ਭਗਤਾਂ ਦੀ ਬਾਣੀ, ਇੱਕ ਦੀ ਨਹੀਂ, ਸਾਰਿਆਂ ਭਗਤਾਂ ਦੀ ਬਾਣੀ ਭਾਈ ਗੁਰਦਾਸ ਸਾਹਿਬ ਤੋਂ ਪਹਿਲਾਂ ਦੀ ਬਾਣੀ ਹੈ।
ਫਿਰ ਉਹ ਉਚਾਰੀ ਗਈ ਤੇ ਮਤਲਬ ਇਸ ਢੰਗ ਨਾਲ ਉਚਾਰੀ ਗਈ ਵੀ ਜਿੰਦਰਾ ਨੂੰ ਵੀ ਉਚਾਰੀ ਗਈ, ਮਤਲਬ ਉਹ ਬਾਣੀ ਇਦਾਂ ਦੀ ਉਚਾਰੀ ਗਈ ਵੀ ਲੋਕਾਂ ਦੀ ਪਕੜ ਵਿੱਚ ਹੀ ਨਾ ਆਵੇ, ਸਮਝ ਵਿੱਚ ਹੀ ਨਾ ਆਵੇ, ਤੇ ਫਿਰ ਉਚਾਰਨ ਦਾ ਅਰਥ ਕੀ ਹੋਇਆ? ਉਸ ਤੋਂ ਪਹਿਲਾਂ, ਭਾਈ ਗੁਰਦਾਸ ਜੀ ਤੋਂ ਪਹਿਲਾਂ ਜਿਹੜੇ ਲੋਕ ਉਸ ਬਾਣੀ ਨੂੰ ਸਮਝ ਕੇ ਆਪਣਾ ਜੀਵਨ ਸੁਧਾਰਦੇ ਰਹੇ, ਉਸ ਰਾਹ ਤੇ ਚੱਲਦੇ ਰਹੇ, ਫਿਰ ਉਹਨਾਂ ਦੀ ਸਮਝ ਵਿੱਚ ਉਹ ਬਾਣੀ ਕਿਵੇਂ ਆ ਗਈ? ਤੁਸੀਂ ਕਹਿੰਦੇ ਹੋ ਭਾਈ ਗੁਰਦਾਸ ਦੀਆਂ ਵਾਰਾਂ ਕੁੰਜੀ ਹੈ, ਤੇ ਫਿਰ ਭਗਤਾਂ ਨੇ ਬਾਣੀ ਉਚਾਰੀ ਵੀ, ਲੋਕਾਂ ਨੇ ਬਾਣੀ ਨੂੰ ਸਮਝਿਆ ਵੀ, ਬਾਣੀ ਨੂੰ ਮੰਨਿਆ ਵੀ, ਬਾਣੀ ਤੋਂ ਲਾਭ ਵੀ ਉਠਾਇਆ, ਤੇ ਫਿਰ ਉਹਨਾਂ ਲੋਕਾਂ ਦੇ ਕੋਲ ਕਿਹੜੀ ਕੁੰਜੀ ਸੀ ਜਿਹਦੇ ਨਾਲ ਉਹਨਾਂ ਨੇ ਲਾਭ ਉਠਾ ਲਿਆ? ਇਹਦਾ ਮਤਲਬ ਇਹ ਹੋਇਆ ਵੀ ਇਹ ਕਹਿਣ ਵਾਲਿਆਂ ਦੀ ਗੱਲ ਦੇ ਅੰਦਰ ਵਜ਼ਨ ਨਹੀਂ ਹੈ। ਦੂਜੀ ਗੱਲ, ਸਾਰੀ ਭੱਟਾਂ ਦੀ ਬਾਣੀ ਭਾਈ ਗੁਰਦਾਸ ਸਾਹਿਬ ਜੀ ਤੋਂ ਪਹਿਲਾਂ ਦੀ ਬਾਣੀ ਹੈ। ਗੁਰਦਾਸ ਸਾਹਿਬ ਜੀ ਤੋਂ ਪਹਿਲਾਂ ਦੀ ਬਾਣੀ, ਉਹ ਬਾਣੀ ਉਚਾਰੀ ਕਿਉਂ? ਉਹ ਬਾਣੀ ਨੂੰ ਲੋਕਾਂ ਨੇ ਸਮਝਿਆ ਕਿੱਦਾਂ? ਚਲੋ ਮੈਂ ਹੋਰ ਗੱਲ ਕਰ ਦਿੰਦਾ। ਗੁਰੂ ਨਾਨਕ ਸਾਹਿਬ ਤੇ ਗੁਰੂ ਅੰਗਦ ਸਾਹਿਬ, ਇਹ ਦੋ ਗੁਰੂਆਂ ਦੀ ਬਾਣੀ, ਗੁਰੂ ਅਮਰਦਾਸ ਪਾਤਸ਼ਾਹ ਵੀ ਵਿੱਚੇ, ਗੁਰੂ ਅਮਰਦਾਸ ਪਾਤਸ਼ਾਹ ਦੀ ਬਾਣੀ, ਤਿੰਨਾਂ ਗੁਰੂ ਸਾਹਿਬਾਨਾਂ ਨੇ ਬਾਣੀ ਉਚਾਰੀ, ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ ਤੇ ਗੁਰੂ ਅਮਰਦਾਸ ਪਾਤਸ਼ਾਹ, ਇਹਨਾਂ ਨੇ ਬਾਣੀ ਉਚਾਰੀ। ਤੇ ਜੇ ਮੈਂ ਨਾਲ ਲੱਗਦੀ ਇੱਕ ਹੋਰ ਗੱਲ ਕਰ ਦਿਆਂ, ਗੱਲ ਰਹਿ ਰਹਿ ਕੇ ਨਹੀਂ ਕਰ ਰਿਹਾ, ਅੱਗੇ ਮੈਂ ਗੱਲ ਕਰਾਂਗਾ ਵੀ ਇਹ ਗੱਲ ਵਾਰ-ਵਾਰ ਮੈਂ ਕਿਉਂ ਕਰ ਰਿਹਾ ਤੇ ਇੱਕ ਸਟੈਪ ਬਾਈ ਸਟੈਪ ਕਿਉਂ ਕਰ ਰਿਹਾ। ਗੁਰੂ ਰਾਮਦਾਸ ਸਾਹਿਬ ਦੀ ਬਾਣੀ ਵੀ ਇਹਨਾਂ ਨੇ ਬਾਣੀ ਉਚਾਰੀ ਤੇ ਫਿਰ ਇਹਨਾਂ ਦੀ ਬਾਣੀ ਨੂੰ ਲੋਕਾਂ ਨੇ ਸਮਝਿਆ ਵੀ। ਪਾਤਸ਼ਾਹ ਜਿੱਥੇ ਜਿੱਥੇ ਜਾਂਦੇ ਰਹੇ, ਬਾਣੀ ਦਿੰਦੇ ਰਹੇ, ਲੋਕਾਂ ਨੂੰ ਸਮਝਾਉਂਦੇ ਰਹੇ, ਬਾਣੀ ਨਾਲ ਜੋੜਦੇ ਰਹੇ, ਲੋਕ ਬਾਣੀ ਦੇ ਨਾਲ ਜੁੜਦੇ ਵੀ ਰਹੇ ਤੇ ਲਾਭ ਵੀ ਉਠਾਉਂਦੇ ਰਹੇ। ਭਾਈ ਗੁਰਦਾਸ ਜੀ ਦੀਆਂ ਵਾਰਾਂ ਤੇ ਉਸ ਸਮੇਂ ਨਹੀਂ ਸਨ। ਹੁਣ ਮੈਂ ਗੱਲ ਕਰਦਿਆਂ ਭਾਈ ਗੁਰਦਾਸ ਜੀ ਮਹਾਨ ਕੋਸ਼ ਨੂੰ ਪੜ੍ਹ ਕੇ ਵੇਖ ਲਓ। ਭਾਈ ਗੁਰਦਾਸ ਜੀ ਨੇ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਜੀ ਤੋਂ ਸਿੱਖ ਧਰਮ ਧਾਰਨ ਕੀਤਾ। ਭਤੀਜੇ ਨੇ ਗੁਰੂ ਅਮਰਦਾਸ ਸਾਹਿਬ ਦੇ, ਪਰ ਮਹਾਨ ਕੋਸ਼ ਦਾ ਕਰਤਾ ਭਾਈ ਕਾਹਨ ਸਿੰਘ ਜੀ ਨਾਭਾ ਲਿਖਦੇ ਨੇ ਵੀ ਚੌਥੇ ਪਾਤਸ਼ਾਹ ਤੋਂ ਉਹਨਾਂ ਨੇ sikhi ਧਾਰਨ ਕੀਤੀ। ਇਹਦਾ ਮਤਲਬ ਚੌਥੇ ਪਾਤਸ਼ਾਹ ਤੋਂ sikhi ਧਾਰਨ ਕੀਤੀ ਤੇ ਚੌਥੇ ਪਾਤਸ਼ਾਹ ਦੇ ਸਮੇਂ ਜੇ ਉਹਨਾਂ ਨੇ ਲਿਖਣਾ ਵੀ ਸ਼ੁਰੂ ਕਰ ਦਿੱਤਾ ਹੋਵੇ, ਨਹੀਂ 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 ਨਹੀਂ, ਚੌਥੇ ਪਾਤਸ਼ਾਹ ਤੋਂ sikhi ਧਾਰਨ ਕੀਤੀ, ਪੰਜਵੇਂ ਪਾਤਸ਼ਾਹ ਤੋਂ ਉਹਨਾਂ ਨੇ gurmat ਦਾ ਸਿਧਾਂਤ ਸਿੱਖਿਆ। ਮਹਾਨ ਕੋਸ਼ ਪੜ੍ਹ ਕੇ ਵੇਖ ਲਿਓ। ਹੁਣ ਇਹਦਾ ਮਤਲਬ ਪੰਜਵੇਂ ਪਾਤਸ਼ਾਹ ਦੇ ਸਮੇਂ ਉਹਨਾਂ ਨੂੰ sikhi ਸਿਧਾਂਤ ਦੀ ਸਮਝ ਆਈ ਤੇ ਜਿਹੜੀਆਂ ਵਾਰਾਂ ਲਿਖੀਆਂ ਉਹ ਵੀ ਫਿਰ ਪੰਜਵੇਂ ਪਾਤਸ਼ਾਹ ਦੇ ਸਮੇਂ ਲਿਖੀਆਂ ਹੋਣਗੀਆਂ।
ਹੁਣ ਪੰਜਵੇਂ ਪਾਤਸ਼ਾਹ ਤੋਂ ਪਹਿਲਾਂ ਚਾਰ ਗੁਰੂ ਸਾਹਿਬ ਵੀ ਹੋ ਚੁੱਕੇ ਨੇ, ਭੱਟ ਵੀ ਹੋ ਚੁੱਕੇ ਨੇ, ਭਗਤ ਵੀ ਹੋ ਚੁੱਕੇ ਨੇ, ਤੇ ਇਹਨਾਂ ਦੀ ਬਾਣੀ ਦਾ ਇੰਨਾ ਵੱਡਾ ਖਜ਼ਾਨਾ, ਅਮੋਲਕ ਖਜ਼ਾਨਾ ਕਿ ਉਹਨਾਂ ਨੇ ਇਸ ਢੰਗ ਨਾਲ ਉਚਾਰਿਆ ਸੀ ਵੀ ਕੋਈ ਪੰਜਵੇਂ ਪਾਤਸ਼ਾਹ ਦੇ ਸਮੇਂ ਸਿੱਖ ਆਏਗਾ, ਉਹਦਾ ਨਾਂ ਗੁਰਦਾਸ ਹੋਏਗਾ, ਉਹਦੀਆਂ ਪਹਿਲਾਂ ਕੋਈ ਵਾਰਾਂ ਨੂੰ ਪੜ੍ਹੇਗਾ ਤੇ ਫੇਰ ਸਾਡੀ ਬਾਣੀ ਦੀ ਸਮਝ ਆਏਗੀ, ਵਰਨਾ ਉਹਨਾਂ ਦੇ ਪੱਲੇ ਕੁਝ ਨਹੀਂ ਪਏਗਾ। ਨਹੀਂ, ਭੋਲਾਪਨ ਹੈ ਤੁਹਾਡਾ। ਜਦੋਂ ਕੋਈ ਬਾਣੀ ਉਚਾਰੀ ਗਈ, ਲਿਖੀ ਗਈ, ਲੋਕਾਂ ਦੇ ਅੰਦਰ ਵੰਡੀ ਗਈ, ਲੋਕਾਂ ਨੂੰ ਸਮਝੀ ਸਮਝਾਈ ਗਈ, ਉਦੋਂ ਹੀ ਬਾਣੀ ਦਾ ਅਸਰ ਹੁੰਦਾ ਰਿਹਾ, ਕਿਉਂਕਿ ਲੋਕ ਸਮਝਦੇ ਰਹੇ। ਭਾਈ ਗੁਰਦਾਸ ਸਾਹਿਬ ਦੀ ਬਾਣੀ ਨੂੰ ਜੇ ਕੁੰਜੀ ਮੰਨ ਵੀ ਲਓ, ਜੇ ਗੱਲ ਕਹਿ ਰਿਹਾ ਜੇ ਪਰ ਹੈ ਨਹੀਂ ਹੈ, ਜੇ ਕੁੰਜੀ ਮੰਨ ਵੀ ਲਓ ਤੇ ਉਹ ਪੰਜਵੇਂ ਪਾਤਸ਼ਾਹ ਦੀ ਬਾਣੀ ਹੀ ਭਾਈ ਗੁਰਦਾਸ ਦੇ ਸਮੇਂ ਉਚਾਰੀ ਗਈ। ਉਹ ਤੋਂ ਬਾਅਦ ਭਾਈ ਗੁਰਦਾਸ ਜੀ ਰਹੇ ਵੀ ਨਹੀਂ। ਛੇਵੇਂ ਪਾਤਸ਼ਾਹ ਦੇ ਸਮੇਂ ਭਾਈ ਸਾਹਿਬ ਦਾ ਦੇਹਾਂਤ ਹੋਇਆ, ਉਹਨਾਂ ਦਾ ਸੰਸਕਾਰ ਛੇਵੇਂ ਸਤਿਗੁਰੂ ਨੇ ਆਪਣੇ ਹੱਥੀਂ ਕੀਤਾ। ਇਹਦਾ ਮਤਲਬ ਇੱਕ ਗੁਰੂ ਦੀ ਬਾਣੀ, ਪੰਜਵੇਂ ਸਤਿਗੁਰੂ ਦੀ ਬਾਣੀ ਭਾਈ ਗੁਰਦਾਸ ਜੀ ਦੇ ਸਮੇਂ ਲਿਖੀ ਹੈ, ਬਾਕੀ ਨਹੀਂ। ਇੱਕ ਨੁਕਤਾ ਹੋਰ ਨੋਟ ਕਰ ਲਿਓ, ਜਿੰਨੀ ਭਾਈ ਗੁਰਦਾਸ ਜੀ ਦੀ ਵਾਰਾਂ ਨੇ, ਬਹੁਤ ਸਾਰੇ ਐਸੇ ਨੁਕਤੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਮੇਲ ਨਹੀਂ ਖਾਂਦੇ। ਖੈਰ, ਮੈਂ ਇਹ ਗੱਲ ਕੇਵਲ ਇਸ਼ਾਰਤਨ ਕਰ ਰਿਹਾ, ਇਹਨੂੰ ਕਿਸੇ ਵਕਤ ਫੇਰ ਸਹੀ। ਖੈਰ, ਭਾਈ ਗੁਰਦਾਸ ਜੀ ਦੀ ਲਿਖਤ ਗੁਰਦਾਸ ਮਤ ਹੋ ਸਕਦੀ ਹੈ, ਮੁਕੰਮਲ ਗੁਰੂ ਮਤ ਨਹੀਂ ਹੈ। ਅਗਰ ਉਹ ਮੁਕੰਮਲ ਗੁਰੂ ਮਤ ਵਰਗੀ ਹੁੰਦੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਥੋੜ੍ਹੀ ਬਹੁਤ ਜਗ੍ਹਾ ਜ਼ਰੂਰ ਮਿਲਦੀ, ਜੋ ਨਹੀਂ ਹੈ। ਜਿਹੜੇ ਮੇਰੇ ਵੀਰ ਜਾਂ ਸਾਡੇ ਬਜ਼ੁਰਗ ਬਾਰੇ ਕਹਿੰਦੇ ਨਾ ਵੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਪੜ੍ਹੋ, ਉਹ ਜਿਹੜੀ ਇਹ ਬਾਣੀ ਦੀ ਕੁੰਜੀ ਏ, ਉਹ ਸਰਾਸਰ ਗਲਤ ਹੈ। ਬਲਕਿ ਇਹ ਗੱਲ ਕਹੇ ਕਿ gurbani ਦੀ, ਗੁਰੂਆਂ ਦੀ ਤੋਹੀਨ ਕਰਨ ਦਾ ਇੱਕ ਕੋਝਾ ਯਤਨ ਹੈ। ਭਾਈ ਗੁਰਦਾਸ ਜੀ ਆਪਣੇ ਥਾਂ ਤੇ ਮਹਾਨ ਨੇ, ਆਪਣੇ ਥਾਂ ਤੇ ਮਹਾਨ ਵਿਆਖਿਆਕਾਰ ਨੇ, ਉਹਨਾਂ ਨੂੰ ਨਤਮਸਤਕ ਹੁੰਨੇ ਆ, ਉਹਨਾਂ ਨੂੰ ਨਮਸਕਾਰ ਕਰਨੇ ਆ, ਪਰ ਮੈਂ ਗੱਲ ਤੇ ਉਸ ਲੈਵਲ ਦੀ ਕਰ ਰਿਹਾ ਜਿਹੜੇ ਲੈਵਲ ਦੀ ਆਮ ਬਜ਼ੁਰਗ ਕਰਦੇ ਨੇ। ਉਹਨਾਂ ਦੀ ਵਾਰਾਂ ਦੇ ਅੰਦਰ ਕੁੰਜੀ ਨਹੀਂ ਹੈ। ਹਾਂ, ਉਹਨਾਂ ਦੀਆਂ ਵਾਰਾਂ ਨੂੰ ਪੜ੍ਹੋ, ਤੁਹਾਨੂੰ ਪਿਆਰ ਮਿਲੇਗਾ, ਵੈਰਾਗ ਮਿਲੇਗਾ, sikhi ਦਾ ਸਿਧਾਂਤ ਮਿਲੇਗਾ, ਨੁਕਤੇ ਮਿਲਣਗੇ, ਬਹੁਤ ਕੁਝ ਮਿਲ ਜਾਏਗਾ। ਪਰ ਫਿਰ ਵੀ ਮੈਂ ਕਹਿਣਾ gurbani ਦੀ ਕੁੰਜੀ ਨਹੀਂ ਹੈ। gurbani ਆਪਣੇ ਆਪ ਥਾਂ ਆਪਣੀ ਆਪਣੀ ਜਗ੍ਹਾ ਤੇ ਮਹਾਨ ਹੈ, ਉਹਨੂੰ ਕਿਸੇ ਕੁੰਜੀ ਦੀ ਲੋੜ ਨਹੀਂ। ਉਹਨੂੰ ਤਾਂ ਹੀ ਤੇ ਕਹਿੰਦੇ ਨੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੇਵੜ ਅਵਰ ਨਾ ਕੋਏ। ਗੁਰੂ ਕਹਿੰਦਾ ਹੈ ਤਿਸ ਜੇਵੜ ਅਵਰ ਨਾ ਕੋਏ, ਫਿਰ ਕੁੰਜੀ ਮਹਾਨ ਕਿਵੇਂ ਬਣ ਗਏ? ਭਾਈ ਗੁਰਦਾਸ ਜੀ ਮਹਾਨ ਬਾਣੀ ਤੋਂ ਕਿਵੇਂ ਬਣ ਗਏ? ਉਹਨਾਂ ਨੂੰ ਨਮਸਕਾਰ ਹੈ, ਪਰ ਆਪਣੀ ਜਗ੍ਹਾ ਤੇ, gurbani ਦੇ ਤਲ ਦੇ ਉੱਤੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ।